ਤੱਕਦੀ ਰਵਾਂ।
ਓ ਕਿਉਂ ਨਾ ਮੈਂ ਮਾਹੀਆ ਤੇਰੀ, ਕਿਉਂ ਨਾ ਹਾਂ, ਕਿਉਂ ਨਾ ਮੈਂ ਮਾਹੀਆ ਤੇਰੀ, ਪੂਜਾ ਕਰਾਂ ਤੇ ਹਾਂ, ਤੇਰਾ ਮੈਂ ਦੀਦਾਰ ਕਰਾਂ ਰੱਜ ਰੱਜ ਕੇ, ਅੱਖੀਆਂ ਦੇ ਵਿੱਚ ਤੈਨੂੰ ਰੱਖਾਂ ਕੱਜ ਕੇ।
ਮਾਹੀਆ ਤੇਰੀ, ਕਿਉਂ ਨਾ ਮੈਂ ਮਾਹੀਆ ਤੇਰੀ
ਓ ਤੇਰਾ ਮੈਂ ਦੀਦਾਰ ਕਰਾਂ ਰੱਜ ਰੱਜ ਕੇ, ਅੱਖੀਆਂ ਦੇ ਵਿੱਚ ਤੈਨੂੰ ਰੱਖਾਂ ਕੱਜ ਕੇ। ਤੇਰਾ ਮੈਂ ਦੀਦਾਰ ਕਰਾਂ ਰੱਜ ਰੱਜ ਕੇ,
ਅੱਖੀਆਂ ਦੇ ਵਿੱਚ ਤੈਨੂੰ ਰੱਖਾਂ ਕੱਜ ਕੇ। ਤੇਰਾ ਮੈਂ ਦੀਦਾਰ ਹਰ ਵੇਲੇ ਮਾਹੀਆ ਤੇਰੀ
ਤੇਰੀ, ਪੂਜਾ ਕਰਾਂ, ਤੇਰਾ ਮੁਖੜਾ ਵੇ ਮੈਂ ਤੱਕਦੀ ਰਵਾਂ।
ਤੇਰਾ ਮੁਖੜਾ ਤੱਕਦੀ ਰਵਾਂ।
ਆ ਤੇਰਾ ਮੁਖੜਾ ਵੇ ਮੈਂ ਤੱਕਦੀ ਰਵਾਂ।
ਤੇਰਾ ਮੁਖੜਾ ਤੱਕਦੀ ਰਵਾਂ।
ਆ ਹੋਠਾਂ ਉੱਤੇ ਮਾਹੀਆ ਤੇਰਾ ਨਾਮ ਰਹਿੰਦਾ ਏ।
ਹੋਠਾਂ ਉੱਤੇ ਮਾਹੀਆ ਤੇਰਾ ਨਾਮ ਰਹਿੰਦਾ ਏ।
ਆ ਹੋਠਾਂ ਉੱਤੇ ਮਾਹੀਆ ਤੇਰਾ ਨਾਮ ਰਹਿੰਦਾ ਏ।
ਹੋਠਾਂ ਉੱਤੇ ਮਾਹੀਆ ਤੇਰਾ ਨਾਮ ਰਹਿੰਦਾ ਏ।
ਆ ਤੇਰੀ ਆਂ ਦੀਵਾਨੀ ਸਾਰਾ ਜੱਗ ਕਹਿੰਦਾ ਏ।
ਹੋਠਾਂ ਉੱਤੇ ਮਾਹੀਆ ਤੇਰਾ ਨਾਮ ਰਹਿੰਦਾ ਏ। ਤੇਰੀ ਮੈਂ ਦੀਵਾਨੀ ਸਾਰਾ ਜੱਗ ਕਹਿੰਦਾ ਏ।
ਆ ਹੋਠਾਂ ਉੱਤੇ ਮਾਹੀਆ ਤੇਰਾ ਨਾਮ ਏ। ਓ ਸਜਦੇ ਨੇ ਮਾਹੀਆ ਤੇਰੇ,
ਸਜਦੇ ਨੇ ਮਾਹੀਆ ਤੇਰੇ।
ਆ ਸਜਦੇ ਨੇ ਮਾਹੀਆ ਤੇਰੇ,
ਸਜਦੇ ਨੇ ਮਾਹੀਆ ਤੇਰੇ।
ਪੈਰਾਂ ਦੇ ਨਿਸ਼ਾਨ, ਤੇਰਾ ਮੁਖੜਾ ਮੈਂ ਤੇ ਤੱਕਦੀ ਰਵਾਂ।
ਤੇਰਾ ਮੁਖੜਾ ਤੱਕਦੀ ਰਵਾਂ।
ਤੇਰਾ ਮੁਖੜਾ ਵੇ ਮੈਂ ਤੱਕਦੀ ਰਵਾਂ।
ਤੇਰਾ ਮੁਖੜਾ ਤੱਕਦੀ ਰਵਾਂ।
ਆ ਜਦੋਂ ਦੀਆਂ ਤੇਰੇ ਨਾਲ ਅੱਖਾਂ ਲੜੀਆਂ,
ਜਦੋਂ ਦੀਆਂ ਤੇਰੇ ਨਾਲ,
ਜਦੋਂ ਦੀਆਂ ਤੇਰੇ ਨਾਲ ਅੱਖਾਂ ਲੜੀਆਂ, ਮਸਤੀਆਂ ਜਹਾਨ ਦੀਆਂ ਮੈਨੂੰ ਚੜ੍ਹੀਆਂ।
ਜਦੋਂ ਦੀਆਂ ਤੇਰੇ ਨਾਲ ਅੱਖਾਂ ਲੜੀਆਂ, ਮਸਤੀਆਂ ਜਹਾਨ ਦੀਆਂ ਮੈਨੂੰ ਚੜ੍ਹੀਆਂ।
ਓ ਕਰ ਲੈ ਕਬੂਲ ਮੈਨੂੰ,
ਕਰ ਲੈ ਕਬੂਲ ਮੈਨੂੰ,
ਤੂੰ ਕਰ ਲੈ ਕਬੂਲ ਮੈਨੂੰ, ਤੇਰੇ ਵਾਰੇ ਵਾਰੇ ਜਾਂ, ਤੇਰਾ ਮੁਖੜਾ ਵੇ ਮੈਂ ਤੱਕਦੀ ਰਵਾਂ।
ਕਰ ਲੈ ਕਬੂਲ। ਤੇਰਾ ਮੁਖੜਾ ਤੱਕਦੀ ਰਵਾਂ।
ਓ ਕਰ ਲੈ ਕਬੂਲ ਮੈਨੂੰ,
ਕਰ ਲੈ ਕਬੂਲ ਮੈਨੂੰ,
ਤੂੰ ਕਰ ਲੈ ਕਬੂਲ ਮੈਨੂੰ, ਤੇਰੇ ਵਾਰੇ ਵਾਰੇ ਜਾਂ, ਤੇਰਾ
ਕਰ ਲੈ ਕਬੂਲ। ਤੇਰਾ ਮੁਖੜਾ ਤੱਕਦੀ ਰਵਾਂ।
ਆ ਤੇਰਾ ਮੁਖੜਾ ਵੇ ਮੈਂ ਤੱਕਦੀ ਰਵਾਂ।
ਤੇਰਾ ਮੁਖੜਾ ਤੱਕਦੀ ਰਵਾਂ।
ਆ ਤੇਰਾ ਮੁਖੜਾ ਵੇ ਮੈਂ ਤੱਕਦੀ ਰਵਾਂ।
ਜੈਕਾਰਾ ਬਾਬਾ ਬੂੜ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ।
ਜ਼ੋਰਦਾਰ। ਕੁਲਦੀਪ ਗੁਲਾਮ ਕਵਾਲ ਪਾਰਟੀ, ਜਿਨ੍ਹਾਂ ਨੇ ਬਖੂਬੀ ਢੰਗ ਦੇ ਨਾਲ ਸਰਕਾਰਾਂ ਦੀ ਸੂਫੀਆਨਾ ਮਹਿਫਲ ਦੀ ਸ਼ੁਰੂਆਤ, ਆਗਾਜ਼ ਸੋਹਣੇ ਅਦਬ ਦੇ ਨਾਲ ਕੀਤੀ ਗਈ, ਇਹਨਾਂ ਦੀ ਪੂਰੀ ਟੀਮ ਦਾ ਬਹੁਤ ਬਹੁਤ ਸ਼ੁਕਰਾਨਾ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਸਮੇਂ ਦੇ ਵਿੱਚ ਰਹਿ ਕੇ ਹਾਜ਼ਰੀ ਦਿੱਤੀ ਹੈ। ਜਿੰਨਾ ਸਮਾਂ ਦਿੱਤਾ ਗਿਆ, ਓਨੇ ਸਮੇਂ 'ਚ ਹਾਜ਼ਰੀ ਹੋਈ ਹੈ, ਕਿਉਂਕਿ ਸਮੇਂ ਦੀ ਕਦਰ ਸਭ ਤੋਂ ਵੱਡੀ ਹੈ ਦੁਨੀਆਦਾਰੀ ਦੇ ਵਿੱਚ। ਬਾਕੀ ਗੱਲਾਂ ਬਾਅਦ 'ਚ, ਸਭ ਤੋਂ ਪਹਿਲਾਂ ਸਮਾਂ ਮੱਦੇਨਜ਼ਰ ਹੋਣਾ ਚਾਹੀਦਾ, ਕਿਉਂਕਿ ਵਕਤ ਬੜਾ ਬਲਵਾਨ, ਕਿ ਵਕਤ ਬੜਾ ਬਲਵਾਨ, ਇਹਦਾ ਭੇਤ ਕੋਈ ਨਹੀਂ ਪਾ ਸਕਦਾ। ਕਿ ਰਾਜੇ ਤੋਂ ਇਹ ਰੰਕ ਬਣਾਵੇ, ਮੰਗਤਾ ਤਖਤ ਬਿਠਾ ਸਕਦਾ। ਕਿ ਜਿਹਨੇ ਸਮੇਂ ਦੀ ਕਦਰ ਨਾ ਕੀਤੀ, ਉਹ ਤਰੱਕੀਆਂ ਤੇ ਨਹੀਂ ਜਾ ਸਕਦਾ। ਸਮੇਂ ਦੀ ਕਦਰ ਸਭ ਤੋਂ ਪਹਿਲਾਂ। ਔਰ ਕੁਲਦੀਪ ਗੁਲਾਮ, ਮੈਂ ਇਹਨਾਂ ਦੀ ਪੂਰੀ ਟੀਮ ਦਾ ਬਹੁਤ ਬਹੁਤ ਸ਼ੁਕਰਾਨਾ ਕਰਦਾ, ਜਿਨ੍ਹਾਂ ਨੇ ਸਰਕਾਰਾਂ ਦੇ ਮਹਿਫਲ ਦੀ ਸ਼ੁਰੂਆਤ ਬਖੂਬੀ ਢੰਗ ਦੇ ਨਾਲ ਕੀਤੀ ਹੈ ਤੇ ਬਹੁਤ ਸਾਰੇ ਜਾਣੇ ਪਹਿਚਾਣੇ ਚਿਹਰੇ ਜਿਹੜੇ ਅੱਜ ਦੀ ਮਹਿਫਲ ਦੀ ਬਰਕਤ ਬਣੇ ਨੇ। ਮੈਂ ਬਹੁਤ ਖੁਸ਼ ਨਸੀਬ ਕਿ ਤੁਸੀਂ ਸਾਰੇ ਸਰਕਾਰਾਂ ਦੇ ਪਾਵਨ ਕਦਮਾਂ ਦੇ ਨਾਲ ਜੁੜ ਕੇ ਜਿਹੜੀਆਂ ਹਾਜ਼ਰੀਆਂ ਭਰ ਰਹੇ ਹੋ, ਦਾਤਾ ਸਰਕਾਰ ਤੁਹਾਡੀਆਂ ਜਿਹੜੀਆਂ ਹਾਜ਼ਰੀਆਂ ਧੁਰ ਦਰਗਾਹ ਕਬੂਲ ਕਰਨ। ਤੇ ਪਾਕ ਅੱਲਾ ਦੇ ਵਜ਼ੀਰ ਸਾਬਰ ਦਾਤਾ ਬੂੜ ਸ਼ਾਹ ਸੱਚੀ ਸਰਕਾਰ, ਜਿਨ੍ਹਾਂ ਦੇ ਪਾਕ ਸਾਫ਼ ਪਵਿੱਤਰ ਦਰਬਾਰ ਤੇ ਜਿੰਨੀ ਵੀ ਸੰਗਤ ਜਿਹੜੀ ਵੀ ਮਨੋਕਾਮਨਾ ਲੈ ਕੇ ਅੱਜ ਇਸ ਪਾਕ ਪਵਿੱਤਰ ਦਰਬਾਰ ਤੇ ਤੁਸੀਂ ਆਏ ਹੋ, ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਕਰੇ ਦਾਤਾ ਸਰਕਾਰ। ਰਹਿਮਤਾਂ ਲੈਣ ਦੇ ਲਈ ਝੋਲੀਆਂ ਜਿਹੜੀਆਂ ਖੁਸ਼ੀਆਂ ਦੇ ਨਾਲ ਭਰਾਉਣ ਵਾਸਤੇ ਆਪਾਂ ਸਾਰੇ ਜੁੜੇ ਹਾਂ। ਰੂਹ ਨੂੰ ਝੁਕਾ ਕੇ ਇਹਨਾਂ ਦਰਬਾਰਾਂ ਤੇ ਨਤਮਸਤਕ ਹੋਇਆ ਕਰੋ, ਤਾਂਹੀਓ ਬੇੜੇ ਜਿਹੜੇ ਪਾਰ ਲੱਗਣੇ। ਤੁਸੀਂ ਸਾਰੇ ਖੁਸ਼ ਨਸੀਬ ਹੋ, ਅਸੀਂ ਸਾਰੇ ਕਰਮਾਂ ਵਾਲੇ ਆਂ, ਭਾਗਾਂ ਵਾਲੇ। ਅੱਜ ਦੀ ਇਹ ਜਿਹੜੀ ਸੁਹਾਣੀ ਰਾਤ ਤੇ ਕਰਮਾਂ ਵਾਲੀ ਰਾਤ, ਇਹ ਜਿਹੜੀ ਭਾਗਾਂ ਵਾਲੀ ਰਾਤ, ਲੰਬੇ ਅਰਸੇ ਦੇ ਬਾਅਦ ਕਿ ਹਰ ਸਾਲ ਬਾਅਦ ਇਹ ਅੱਜ ਦੀ ਜਿਹੜੀ ਰਾਤ ਕਿਸੇ ਕਿਸੇ ਦੇ ਕਰਮਾਂ ਭਾਗਾਂ ਦੇ ਵਿੱਚ ਆਉਂਦੀ ਏ। ਔਰ ਤੁਸੀਂ ਬੜੇ ਕਰਮਾਂ ਵਾਲੇ ਹੋ, ਇੱਕ ਵਾਰੀ ਆਪਣੇ ਆਪਣੇ ਨਾਂ ਤੇ ਜ਼ੋਰਦਾਰ ਤਾੜੀ ਵਜਾ ਦਿਓ ਸਾਰੀ ਸੰਗਤ, ਜਿਹੜੇ ਕਿ ਸਰਕਾਰਾਂ ਦੇ ਪਾਵਨ ਦਰਬਾਰ ਤੇ ਪਹੁੰਚੇ। ਇਹਨਾਂ ਦਰਬਾਰਾਂ ਤੋਂ ਸਭ ਦੀ ਖੈਰ ਮੰਗਿਆ ਕਰੋ, ਸੁੱਖ ਲੋੜਿਆ ਕਰੋ, ਕਿਉਂਕਿ ਖੈਰ ਹੋਵੇ ਸੱਜਣਾਂ ਪਿਆਰਿਆਂ ਦੀ ਖੈਰ ਹੋਵੇ, ਕਿ ਖੈਰ ਹੋਵੇ ਸੱਜਣਾਂ ਪਿਆਰਿਆਂ ਦੀ ਖੈਰ ਹੋਵੇ, ਆਪਣੇ ਬੇਗਾਨੇ ਆ ਸਾਰਿਆਂ ਦੀ ਖੈਰ ਹੋਵੇ। ਕਿ ਖੈਰ ਹੋਵੇ ਧਰਤੀ ਦੀ ਕਾਇਮ ਅਸਮਾਨ ਰਹੇ, ਕਿ ਖੰਡਾਂ ਬ੍ਰਹਿਮੰਡਾਂ ਚੰਨ ਤਾਰਿਆਂ ਦੀ ਖੈਰ ਹੋਵੇ। ਕਿ ਖੈਰ ਹੋਵੇ ਕਿੱਕਲੀ ਤੇ ਗਿੱਧਾ ਪਾਉਣ ਵਾਲੀਆਂ ਦੀ, ਸੌਣ ਦੀਆਂ ਪੀਂਘਾਂ ਤੇ ਹੁਲਾਰਿਆਂ ਦੀ ਖੈਰ ਹੋਵੇ। ਕਿ ਤੇਰੇ ਉੱਚੇ ਮਹਿਲਾਂ ਤੇ ਚੁਆਰਿਆਂ ਦੀ ਖੈਰ ਹੋਵੇ, ਕਰੀਂ ਤੂੰ ਦੁਆ ਆ ਸਭ ਢਾਰਿਆਂ ਦੀ ਖੈਰ ਹੋਵੇ। ਕਿ ਇੱਕ ਸਭ ਤੋਂ ਵੱਡੀ ਖੈਰ ਕਿ ਇੱਜ਼ਤ ਦੀ ਰੋਟੀ ਕਿ ਇੱਜ਼ਤ ਦੀ ਰੋਟੀ ਸਾਰੇ ਜੱਗ ਨੂੰ ਨਸੀਬ ਹੋਵੇ, ਕਿ ਦੇਬੀ ਦਾਤਾ ਵੰਡਦੇ ਇਹਨਾਂ ਦੁਆਰਿਆਂ ਦੀ ਖੈਰ ਹੋਵੇ, ਦੇਬੀ ਦਾਤਾ ਵੰਡਦੇ ਦੁਆਰਿਆਂ ਦੀ ਖੈਰ ਹੋਵੇ। ਇੱਕ ਵਾਰੀ ਦਰਬਾਰ ਲਈ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਸੰਗਤ ਵੱਲੋਂ। ਤੇ ਬਾਕਮਾਲ SGR hospital ਦੀ ਸ਼ਾਨ ਤੇ ਸਾਡੀ ਜਿੰਦ ਜਾਨ ਡਾਕਟਰ ਪਰਮਿੰਦਰ ਸੂਦ ਸਾਹਿਬ, ਉਹ ਤਸ਼ਰੀਫ ਲਿਆਏ ਨੇ। ਮੈਂ ਤੁਹਾਡਾ ਇੱਥੇ ਪਹੁੰਚਣ ਤੇ welcome ਕਰਦਾ ਤੇ ਨਾਲ ਕ੍ਰਿਸ਼ਨ ਯੂਕੇ ਮੇਰਾ ਪਿਆਰਾ ਵੀਰ। ਦਿਲਾਂ ਨਾਲ ਦਿਲਾਂ ਦੀ ਸਾਂਝ ਹੋਣੀ ਬਹੁਤ ਜ਼ਰੂਰੀ ਹੈ। ਬੜਾ ਪਿਆਰ, ਬੜੀ ਮੁਹੱਬਤ ਇਹਨਾਂ ਭਰਾਵਾਂ ਵੱਲੋਂ ਮਿਲਦੀ ਏ ਜਦੋਂ ਕਿਤੇ ਇਹੋ ਜਿਹੀਆਂ ਪਾਕ ਮਹਿਫਲਾਂ ਦੇ ਦਰਸ਼ਨ ਦੀਦਾਰ ਹੁੰਦੇ ਨੇ ਇਹੋ ਜਿਹੀਆਂ ਰੂਹਾਂ ਦੇ। ਦਾਤਾ ਸਰਕਾਰ ਇਹਨਾਂ ਨੂੰ ਵੀ ਹਮੇਸ਼ਾ ਹੀ ਤੰਦਰੁਸਤੀ ਦੇਵੇ, ਮਨਦੁਰਸਤੀ ਦੇਵੇ, ਚੜ੍ਹਦੀ ਕਲਾ 'ਚ ਰੱਖੇ। ਹੁਣ ਮੈਂ 2 ਕੁ ਮਿੰਟ ਲਈ ਮਾਈਕ ਨੂੰ ਸਾਇਲੈਂਟ ਕਰਾਂ, ਮੇਰਾ ਖਿਆਲ ਹੈ ਨਾ। ਠੀਕ ਹੈ ਜੀ, ਸੁਰ ਤਾਲ ਦਾ ਕਰੀਏ ਸੁਮੇਲ, ਕਿਉਂਕਿ ਤਬਲੇ ਤੇ ਢੋਲਕ ਨੂੰ ਸੁਰ ਵਿੱਚ ਕਰ ਲਓ, ਸੁਰ ਤੇ ਤਾਲ ਦਾ ਸੰਬੰਧ ਮਿੱਤਰੋ। ਦੋਵੇਂ ਹੱਥ ਜੋੜ ਕੇ ਧਿਆ ਕੇ ਮਾਤਾ ਸਰਸਵਤੀ ਕਰੀਏ ਹਾਜ਼ਰੀ ਆਰੰਭ ਮਿੱਤਰੋ, ਕਿ ਸਾਜ਼ੀਆਂ ਦੇ ਨਾਲ ਕਲਾਕਾਰਾਂ ਦਾ ਸਾਥ ਏਦਾਂ ਜਿਵੇਂ ਡੋਰ ਨਾਲ ਉੱਡਦੀ ਪਤੰਗ ਮਿੱਤਰੋ, ਕਿ ਸ਼ੁਕਰਾਂ ਦਾ ਜੀਤੀ ਤੁਹਾਨੂੰ ਸੱਚੀ ਗੱਲ ਆਖਦਾ ਕਿ ਸੱਚੀ ਤੁਸੀਂ ਕਲਾਕਾਰਾਂ ਦੇ ਹੋ ਖੰਭ ਮਿੱਤਰੋ। ਆਓ ਜੀ, ਗੁਪਤਾ ਸਾਊਂਡ ਦੇ
ਲੱਕੀ, ਲੱਕੀ, ਢੋਲ ਡਿੱਗਿਆ।
ਔਰ ਪ੍ਰੇਮ ਸਾਗਰ ਕਵਾਲ ਪਾਰਟੀ ਮਾਛੀ, KS Sidhu live TV ਕੋਟ ਫਤੋਈ। ਸਰਦਾਰ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰਾਨਾ, ਜਿਹੜੇ ਹਰ ਸਾਲ ਇਸ ਦਰਬਾਰ ਤੇ ਸੇਵਾ ਕਰਨ ਦੇ ਲਈ ਆਉਂਦੇ ਨੇ। ਇੱਕ ਵਾਰੀ ਇਹਨਾਂ ਲਈ ਜ਼ੋਰਦਾਰ ਤਾੜੀ ਲਾ ਦਿਓ। ਤੇ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਧੰਜੂ ਸਾਹਿਬ, ਉਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ। ਤੇ ਹੀਰਾ ਪੇਂਟਰ ਕੋਟ ਫਤੋਈ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ।